ਛੱਲੇ ਮੁੰਦੀਆਂ ਦੀ ਰਸਮ ਤੋਂ ਬਾਅਦ ਲਗਭਗ ਸਭ ਰਸਮਾਂ ਖਤਮ ਹੋ ਗਈਆਂ ਸਨ। ਸਭ ਰਿਸ਼ਤੇਦਾਰ ਆਪੋ ਆਪਣੇ ਘਰੇ ਚਲੇ ਗਏ। ਵੱਡੀ ਨਨਾਣ ਵੀ ਚਲੀ ਗਈ। ਦੂਜੀ ਨਨਾਣ ਇੱਥੇ ਹੀ ਸੀ। ਕੁਝ ਕੁ ਦਿਨਾਂ ਬਾਅਦ ਮੇਰੇ ਨਾਲ ਮੇਰੀ ਸੱਸ ਤੇ ਨਨਾਣਾਂ ਨੇ ਜਿੱਦ ਕਰਨੀ ਸ਼ੁਰੂ ਕਰ ਦਿੱਤੀ। ਜਿੱਦ ਵੀ ਹੱਦ ਤੋਂ ਵੱਧ ਕਰਨ ਲੱਗੀਆਂ। ਨਾ ਕੋਈ ਘਰ ਦਾ ਕੰਮ ਕਰਦੀਆਂ ਸੀ, ਸਾਰਾ ਕੰਮ ਮੈਂ ਇਕੱਲੀ ਨੇ ਕਰਨਾ। ਫਿਰ ਮੇਰੀ ਨਨਾਣ ਨੇ ਲੋਕਾਂ ਦੇ ਸੂਟ ਸੀਣ ਲਈ ਫੜ ਲੈਣੇ ਤੇ ਬਾਅਦ 'ਚ ਮੈਨੂੰ ਸੀਣ ਲਈ ਕਹਿਣਾ। ਇਸ ਤਰ੍ਹਾਂ ਮੇਰੇ ਵਿਆਹ ਨੂੰ ਇੱਕ ਮਹੀਨਾ ਹੋ ਗਿਆ ਸੀ। ਜਦੋਂ ਮੇਰੇ ਸਹੁਰਾ ਸਾਹਿਬ ਨੂੰ ਪਤਾ ਲੱਗਾ ਕਿ ਮੇਰੀਆਂ ਨਨਾਣਾਂ ਤੇ ਸੱਸ ਮੈਨੂੰ ਤੰਗ ਕਰਦੀਆਂ ਨੇ, ਤਾਂ ਉਹਨਾਂ ਨੇ ਬਹੁਤ ਬੁਰਾ ਮਨਾਇਆ ਤੇ ਜਦੋਂ ਉਹਨਾਂ ਨੇ ਨੂੰ ਕਿਹਾ ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਉਹ ਇਸ ਤਰ੍ਹਾਂ ਨਾ ਕਰਨ। ਉਸ ਰਾਤ ਡੈਡੀ ਹੁਣਾਂ ਸਾਹਮਣੇ ਕੁਝ ਨਾ ਬੋਲੀਆਂ, ਪਰ ਬਾਅਦ ਵਿੱਚ ਉਹਨਾਂ ਨੇ ਸਾਡੇ ਘਰ ਵਿੱਚ ਇੱਕ ਨਵਾਂ ਦੂਜਾ ਪੁਰਾਣਾ ਘਰ ਸੀ, ਉਸ ਵਿੱਚ ਆ ਕੇ ਮੈਨੂੰ ਬਹੁਤ ਮੰਦਾ ਬੋਲਿਆ। ਮੈਂ ਚੁੱਪ ਰਹੀ, ਕੁਝ ਨਾ ਬੋਲੀ ਤੇ ਅੰਦਰ ਜਾ ਕੇ ਰੋਣ ਲੱਗੀ, ਕਿਉਂਕਿ ਉਸ ਸਮੇਂ ਮੈਨੂੰ ਬਹੁਤੀ ਸਮਝ ਨਹੀਂ ਸੀ। ਵੈਸੇ ਵੀ ਮੇਰੀ ਆਪਣੀ ਆਦਤ ਕਰਕੇ ਹੀ ਮੇਰੇ ਨਾਲ ਇਹ ਸਭ ਕੁਝ ਹੋ ਰਿਹਾ ਸੀ, ਕਿਉਂਕਿ ਮੇਰੀ ਆਦਤ ਇਹ ਹੈ ਕਿ ਮੈਂ ਜਲਦੀ ਹੀ ਸਭ ਤੇ ਯਕੀਨ ਕਰ ਲੈਂਦੀ ਹਾਂ ਤੇ ਸਭ ਨੂੰ ਆਪਣਾ ਸਮਝ ਲੈਂਦੀ ਹਾਂ। ਡੈਡੀ ਸਮਝ ਕੇ ਮੇਰਾ ਸਹੁਰਾ ਸਾਹਿਬ ਹੁਣਾਂ ਨੂੰ ਸ਼ੂਗਰ ਸੀ, ਜਿਸ ਕਾਰਨ ਉਹਨਾਂ ਦੇ ਪੈਰ ਖਰਾਬ ਹੋ ਗਏ, ਭਾਵ ਕਿ ਪੈਰਾਂ ਦੇ ਅੰਗੂਠੇ ਗਲਣ ਲੱਗ ਪਏ ਸੀ ਤੇ ਸ਼ੂਗਰ ਕਰਕੇ ਆਰਾਮ ਨਹੀਂ ਸੀ ਆ ਰਿਹਾ। ਮੇਰੇ ਡੈਡੀ ਜੀ ਬਹੁਤ ਚੰਗੇ ਸਨ, ਮੇਰੇ ਨਾਲ ਹਰੇਕ ਦੁੱਖ ਸੁੱਖ ਦੀ ਗੱਲ ਕਰਦੇ। ਉਹਨਾਂ ਨੇ ਮੈਨੂੰ ਇਹ ਵੀ ਦੱਸਿਆ ਕਿ ਮੇਰੀਆਂ ਨਨਾਣਾਂ ਮੰਮੀ ਦੇ ਪਹਿਲੇ ਵਿਆਹ ਦੀਆਂ ਕੁੜੀਆਂ ਹਨ, ਜਿਸ ਬਾਰੇ ਮੇਰੇ ਘਰ ਵਾਲੇ ਨੇ ਵੀ ਮੈਨੂੰ ਐਵੇਂ ਤੱਕ ਗੱਲ ਕਦੇ ਵੀ ਨਹੀਂ ਦੱਸੀ। ਮੈਨੂੰ ਵਿਆਹ ਤੋਂ ਪਹਿਲਾਂ ਦੱਸਿਆ ਗਿਆ ਸੀ ਕਿ ਮੇਰੇ ਘਰ ਵਾਲੇ ਦਾ ਪਤਾ ਨਹੀਂ ਕੀ ਆਦਤ ਹੈ ਕਿ ਉਹਨਾਂ ਨੇ ਅੱਜ ਤੱਕ ਮੇਰੇ ਨਾਲ ਕਦੀ ਵੀ ਆਪਣੇ ਦਿਲ ਦੀ ਗੱਲ ਸ਼ੇਅਰ ਨਹੀਂ ਕਰਨੀ ਜ਼ਰੂਰੀ ਸਮਝੀ। ਦਿਲ ਦੀ ਗੱਲ ਤਾਂ ਦੂਰ ਦੀ ਗੱਲ ਹੈ, ਉਹਨਾਂ ਨੇ ਕਦੀ ਕੋਈ ਗੱਲ ਕਰਨੀ ਜ਼ਰੂਰੀ ਨਹੀਂ ਸਮਝੀ, ਕਿਉਂਕਿ ਕੋਈ ਵੀ ਗੱਲ ਹੋਵੇ ਉਹਨਾਂ ਨੇ ਹਮੇਸ਼ਾ ਸਭ ਤੋਂ ਪਹਿਲਾਂ ਆਪਣੇ ਜਵਾਈਆਂ ਤੇ ਭੈਣਾਂ ਨਾਲ ਸਾਂਝੀ ਕਰਨੀ ਤੇ ਮੇਰੇ ਤੋਂ ਹਮੇਸ਼ਾ ਪਰਦਾ ਰੱਖਣਾ ਤੇ ਮਾਂ ਪੁੱਤ ਨੇ ਦੂਜੇ ਘਰ ਜਾ ਕੇ ਮੇਰੇ ਤੋਂ ਦੂਰ ਹੋ ਕੇ ਗੱਲਾਂ ਕਰਨੀਆਂ, ਮੇਰੇ ਨਾਲ ਅਣਜਾਣ ਵਾਲਾ ਵਿਵਹਾਰ ਕਰਨਾ। ਅਸੀਂ ਬਾਹਰ ਇਸ ਲਈ ਲਈ ਵਾਰ ਕਈ ਵਾਰ ਗੱਲਾਂ ਵੀ ਕਰਨੀਆਂ, ਮੈਨੂੰ ਪਤਾ ਲੱਗ ਜਾਣਾ, ਤਾਂ ਵੀ ਮੇਰੇ ਘਰ ਵਾਲੇ ਨੇ ਮੇਰੇ ਕੋਲ ਝੂਠ ਬੋਲ ਕੇ ਜਾਣਾ।
ਮੇਰਾ ਬਹੁਤ ਦਿਲ ਦੁਖੀ ਹੁੰਦਾ ਕਿ ਕਿਉਂਕਿ ਮੈਂ ਹਰੇਕ ਗੱਲ ਇਹਨਾਂ ਨਾਲ ਸਾਂਝੀ ਕਰਦੀ ਸੀ, ਕਿਉਂਕਿ ਮੈਂ ਜ਼ਰੂਰੀ ਸਮਝਦੀ ਸੀ। ਆਪਣੇ ਘਰ ਦੇ ਵੀ ਮੇਰੇ ਘਰ ਵਾਲੇ ਨਾਲ ਹਰੇਕ ਗੱਲ ਕਰ ਲੈਂਦੇ, ਕਿਉਂਕਿ ਉਹਨਾਂ ਨੇ ਵੀ ਕਦੀ ਇਹਨਾਂ ਨੂੰ ਕੋਈ ਫਰਕ ਨਹੀਂ ਸਮਝਿਆ, ਪਰ ਇਹਨਾਂ ਨੇ ਕਦੀ ਸਾਨੂੰ ਆਪਣਾ ਸਮਝਿਆ ਨਹੀਂ ਸੀ। ਮੇਰੇ ਨਾਲ ਘਰ ਵਿੱਚ ਕਾਫੀ ਬੁਰਾ ਵਿਵਹਾਰ ਹੋਣ ਲੱਗਾ, ਪਰ ਫਿਰ ਵੀ ਮੇਰੇ ਘਰ ਵਾਲੇ ਨੇ ਹਮੇਸ਼ਾ ਆਪਣੇ ਘਰਦਿਆਂ ਦੀ ਗੱਲ ਸੁਣਨੀ। ਮੈਨੂੰ ਚਾਰ ਚਾਰ ਦਿਨ ਉਹਨਾਂ ਦੇ ਮਗਰ ਲੱਗ ਕੇ ਬੁਲਾਉਣਾ ਵੀ ਨਾ। ਮੇਰੇ ਵਿਆਹ ਤੋਂ ਤਿੰਨ ਮਹੀਨੇ ਹੋ ਚੁੱਕੇ ਸਨ ਤੇ ਸਾਡੇ ਘਰ ਖੁਸ਼ਖਬਰੀ ਆਈ ਤੇ ਮੈਂ ਮਾਂ ਬਣਨ ਵਾਲੀ ਸੀ। ਮੈਨੂੰ ਲੱਗਾ ਕਿ ਹੁਣ ਸਭ ਠੀਕ ਹੋ ਜਾਏਗਾ, ਸਭ ਖੁਸ਼ ਹੋਣਗੇ, ਪਰ ਨਹੀਂ, ਸਭ ਕੁਝ ਉਲਟ ਹੋਇਆ। ਮੇਰੀਆਂ ਨਨਾਣਾਂ ਨੇ, ਸੱਸ ਨੇ ਮੈਨੂੰ ਹੋਰ ਤੰਗ ਕਰਨਾ ਸ਼ੁਰੂ ਕਰ ਦਿੱਤਾ ਕਿ ਮੇਰੇ ਤੇ ਝੂਠੇ ਇਲਜ਼ਾਮ ਲਗਾ ਕੇ ਮੇਰੇ ਤੇ ਪੰਚਾਇਤ ਪੰਚਾਇਤ ਲਗਾ ਦੇਣੀ, ਕਿ ਮੇਰੇ ਘਰਦਿਆਂ ਨੂੰ ਸੱਦ ਕੇ ਬੇਇੱਜ਼ਤ ਕਰਨ ਲੱਗੇ। ਮੇਰਾ ਦਿਲ ਬਹੁਤ ਦੁਖੀ ਹੋਣ ਲੱਗਾ। ਪਤਾ ਨਹੀਂ ਕਿਹੜੇ ਕਰਮ ਕੀਤੇ ਸਨ ਜੋ ਮੇਰੇ ਨਾਲ ਇਸ ਤਰ੍ਹਾਂ ਹੋ ਰਿਹਾ ਸੀ। ਮੇਰੇ ਘਰ ਵਾਲੇ ਨੂੰ ਤਾਂ ਮੇਰੀ ਪਰਵਾਹ ਹੀ ਨਹੀਂ ਸੀ, ਕਿਉਂਕਿ ਉਹਨਾਂ ਦੀ ਜ਼ਿੰਦਗੀ ਵਿੱਚ ਕੋਈ ਹੋਰ ਹੀ ਸੀ, ਜਿਸ ਬਾਰੇ ਘਰ ਵਿੱਚ ਵੀ ਪਤਾ ਸੀ, ਪਰ ਮੇਰੀ ਪੇਸ਼ ਨਹੀਂ ਸੀ ਜਾ ਰਹੀ। ਜਿਸ ਦਿਨ ਮੈਨੂੰ ਮੇਰੇ ਘਰ ਵਾਲੇ ਨੇ ਦੀ ਸਤਾਈ ਸੱਚਾਈ ਪਤਾ ਲੱਗੀ ਤਾਂ ਉਸ ਦਿਨ ਮੇਰਾ ਜੋ ਹਾਲ ਸੀ ਉਹ ਮੈਂ ਹੀ ਜਾਣਦੀ ਹਾਂ। ਫਿਰ ਮੈਂ ਅੰਦਰੋਂ ਅੰਦਰੀ ਘੁੱਟਣ ਲੱਗ ਪਈ। ਇਹ ਸਭ ਮੇਰੇ ਤੋਂ ਬਰਦਾਸ਼ਤ ਨਹੀਂ ਹੋ ਰਿਹਾ ਸੀ, ਜਿਸ ਕਰਕੇ ਮੈਂ ਹੌਲੀ ਹੌਲੀ ਬਦਲਣ ਲੱਗ ਪਈ। ਠੰਡੇ ਸੁਭਾਅ ਦੀ ਕੁੜੀ ਸੀ ਮੈਂ, ਹੁਣ ਚਿੜਚਿੜੀ ਜਿਹੀ ਹੋਣ ਲੱਗ ਪਈ ਤੇ ਗੁੱਸਾ ਮੈਨੂੰ ਬਹੁਤ ਆਉਣ ਲੱਗਾ। ਜਦੋਂ ਮੈਂ ਕਿਸੇ ਗੱਲਾਂ ਦਾ ਜਵਾਬ ਦੇਣ ਲੱਗ ਪਈ ਤਾਂ ਮੇਰੇ ਘਰ ਵਾਲੇ ਨੇ ਜਾਂ ਹੱਥ ਚੁ ਮੇਰੇ ਤੇ ਹੱਥ ਵੀ ਚੁੱਕਣ ਲੱਗ ਪਏ। ਸਾਰਾ ਪਰਿਵਾਰ ਮਾਰਨ ਲੱਗ ਪਿਆ। ਫਿਰ ਮੇਰੇ ਸਹੁਰਾ ਸਾਹਿਬ ਜ਼ਿਆਦਾ ਬਿਮਾਰ ਹੋ ਗਏ। ਉਹਨਾਂ ਨੇ ਬਾਰਾਂ ਸਾਲ ਹੋ ਗਏ ਸਨ ਮੰਜੇ ਤੇ ਪਿਆਂ ਨੂੰ, ਤੁਰ ਫਿਰ ਵੀ ਨਹੀਂ ਸਕਦੇ ਸੀ। ਮੈਂ ਤੇ ਮੇਰੇ ਘਰ ਵਾਲੇ ਨੇ ਉਹਨਾਂ ਦੀ ਬਹੁਤ ਸੇਵਾ ਕੀਤੀ। ਮੇਰੀਆਂ ਨਨਾਣਾਂ ਨੇ ਸੱਸ ਤੇ ਉਹਨਾਂ ਦੇ ਕੋਲ ਵੀ ਨਹੀਂ ਸੀ ਜਾਂਦੇ, ਕਹਿੰਦੀਆਂ ਸੀ ਕਿ ਇਹਨਾਂ 'ਚੋਂ ਬਦਬੂ ਆਉਂਦੀ ਹੈ। ਪਰ ਮੈਂ ਰੋਜ਼ ਉਹਨਾਂ ਦੀ ਦਿਨ ਵਿੱਚ ਤਿੰਨ ਟਾਈਮ ਪੱਟੀ ਕਰਦੀ ਹੁੰਦੀ ਸੀ। ਮੇਰੇ ਡੈਡੀ ਰਿਟਾਇਰ ਸੂਬੇਦਾਰ ਸਨ। ਫਿਰ ਮੇਰੇ ਸਹੁਰਾ ਸਾਹਿਬ ਵੀ ਇਸ ਦੁਨੀਆ ਤੋਂ ਚਲੇ ਗਏ, ਜਿਸ ਦਾ ਮੈਨੂੰ ਬਹੁਤ ਦੁੱਖ ਹੋਇਆ। ਡੈਡੀ ਜੀ ਹੁਣਾਂ ਦੇ ਸੰਸਕਾਰ ਤੋਂ ਸੱਤ ਦਿਨ ਬਾਅਦ ਤਿੰਨਾਂ ਦਿਨਾਂ ਦਾ ਅਖੰਡ ਪਾਠ ਰਖਵਾਇਆ ਤੇ ਮੇਰਾ ਸਹੁਰਾ ਪਰਿਵਾਰ ਨੂੰ ਉਸ ਟਾਈਮ ਮੇਰੇ ਨਾਲ ਜਿੱਦ ਕਰਨੀ ਦਿਖ ਰਹੀ ਸੀ। ਉਹਨਾਂ ਨੇ ਕੋਈ ਕੰਮ ਵਾਲੀ ਨਹੀਂ ਲਗਾਈ ਤੇ ਉਸ ਟਾਈਮ ਪ੍ਰੈਗਨੈਂਸੀ ਵਿੱਚ ਮੇਰੇ ਤੋਂ ਕੰਮ ਕਰਾਉਣਾ ਔਖਾ ਹੋ ਗਿਆ ਸੀ ਕਰਨਾ, ਕਿਉਂਕਿ ਮੇਰੀ ਸਿਹਤ ਦਿਨ ਬ ਦਿਨ ਵਿਗੜ ਰਹੀ ਸੀ।
ਤਿੰਨ ਟਾਈਮ ਪਾਠੀਆਂ ਦੀ ਰੋਟੀ ਬਣਾਉਣੀ, ਭਾਂਡੇ ਧੋਣੇ ਤੇ ਆਏ ਗਏ ਦੀ ਚਾਹ ਪਾਣੀ ਤੇ ਘਰਦਿਆਂ ਦਾ ਵੀ ਰੋਟੀ ਪਾਣੀ ਮੈਂ ਹੀ ਕਰਨਾ ਤੇ ਸਾਰਾ ਕੰਮ ਮੇਰੇ ਵਾਸਤੇ ਬਹੁਤ ਔਖਾ ਸੀ, ਪਰ ਮੈਂ ਆਪਣੀ ਜ਼ਿੰਮੇਵਾਰੀ ਸਮਝ ਕੇ ਸਭ ਕੀਤਾ। ਇੱਕ ਉਹਨਾਂ ਦਿਨਾਂ ਵਿੱਚ ਗਰਮੀ ਵੀ ਬਹੁਤ ਸੀ। ਰੋਜ਼ ਦੀ ਤਰ੍ਹਾਂ ਕੰਮ ਕਰਕੇ ਹਟੀ ਸੀ ਤੇ ਸਭ ਨੂੰ ਰੋਟੀ ਖਵਾ ਕੇ ਹਟੀ ਸੀ, ਤਾਂ ਫਿਰ ਬਾਅਦ ਵਿੱਚ ਜਦੋਂ ਆਪ ਖਾਣ ਲੱਗੀ ਤਾਂ ਰੋਟੀ ਖਤਮ ਹੋ ਗਈ ਸੀ। ਮੈਂ ਸੋਚਿਆ ਕਿ ਹੁਣ ਜਦੋਂ ਤੱਕ ਆਟਾ ਗੁੰਨੂਗੀ, ਉਦੋਂ ਤੱਕ ਕਾਫੀ ਟਾਈਮ ਹੋ ਜਾਣਾ ਹੈ, ਇਸ ਲਈ ਮੈਂ ਮੱਕੀ ਦੀ ਰੋਟੀ ਬਣਾ ਲਈ, ਜਿਸ ਜਿਸ ਗੱਲ ਤੇ ਮੇਰੀਆਂ ਨਨਾਣਾਂ ਨੇ ਮੇਰੇ ਨਾਲ ਬਹੁਤ ਲੜਾਈ ਕੀਤੀ ਕਿ ਮੱਕੀ ਦੀ ਰੋਟੀ ਕਿਸ ਨੂੰ ਪੁੱਛ ਕੇ ਬਣਾਈ ਹੈ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਇਸ ਤਰ੍ਹਾਂ ਦੀਆਂ ਹੋਰ ਨਵੀਆਂ-ਨਵੀਆਂ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ।